ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਆਪਾਂ ਪਹੁੰਚੇ ਹਾਂ ਅੱਜ ਤੂੜੀ ਦੀ ਬੋਲੀ ਤੇ, ਤੇ ਅੱਜ ਤਰੀਕ ਆ 18 ਨਵੰਬਰ 2025 ਤੇ ਤੁਸੀਂ ਮੰਡੀ ਦਾ ਵਿਊ ਚੈੱਕ ਕਰ ਸਕਦੇ ਹੋ। ਤੂੜੀ ਦੇ ਨਗ ਬਹੁਤ ਆਏ ਆ, 10 10 12 ਟਰਾਲੀਆਂ ਆਈਆਂ ਤੇ ਤੁਸੀਂ ਚੈੱਕ ਕਰ ਸਕਦੇ ਹੋ। ਕੱਲ ਜਿਹੜਾ ਤੂੜੀ ਦਾ ਰੇਟ ਸੀ ਉਹ 1420 ਰੁਪਏ ਤੱਕ ਲੱਗਿਆ ਸੀ ਤੇ ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਣਾ ਤੂੜੀ ਦਾ। ਬੋਲੀ ਲੱਗਣ 'ਚ ਸਿਰਫ 5 ਮਿੰਟ ਰਹਿ ਚੁੱਕੇ ਆ। 7:30 ਵਜੇ ਬੋਲੀ ਲੱਗਦੀ ਆ ਤੇ 7:25 ਹੋ ਚੁੱਕੇ ਆ ਤੇ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਤੂੜੀ ਦੇ ਰੇਟਾਂ ਬਾਰੇ ਆਪਦੇ ਆਪਦੇ ਪਿੰਡਾਂ ਵਿੱਚ। ਤੇ ਆਪਾਂ ਚੱਲਦੇ ਹਾਂ ਤੂੜੀ ਦੀ ਬੋਲੀ ਤੇ। ਪਹਿਲੀ ਟਰਾਲੀ ਦੀ ਬੋਲੀ ਲੱਗਣ ਲੱਗੀ ਆ, ਅੰਦਰਲੀ ਤੂੜੀ ਆ, ਚੈੱਕ ਕਰ ਸਕਦੇ ਹੋ।
ਤੇ ਕਿਰਾਇਆ ਨਹੀਂ ਬਾਹਰ ਲਿਜਾਣੀ ਆ, 1000 ਰੁਪਏ ਐਡਵਾਂਸ ਲੱਗੂਗਾ ਤੇ ਨਾਲੇ ਜਿਹੜਾ ਕਿਰਾਇਆ ਉਹ ਇੱਥੇ ਦੇਣਾ ਪਊਗਾ।
ਅੰਦਰਲੀ ਤੂੜੀ ਆ ਤੇ ਬੋਲੀ ਲੱਗਣ ਲੱਗੀ ਆ, ਤੁਹਾਨੂੰ ਚੈੱਕ ਕਰਾਉਣੇ ਆ ਰੇਟ।
ਤੇ ਉਹ ਜ਼ਿਮੀਂਦਾਰ ਕੱਲ ਬਹੁਤ ਖਰਾਬ ਹੋਇਆ, ਬਾਜੇ ਲਗਿਆ ਸੀ ਉੱਥੋਂ ਤੂੜੀ ਦਾ ਉੱਥੇ ਲਵਾਤੀ, ਕਿਰਾਇਆ ਗੁਰੇ ਮਿਲਿਆ ਨਹੀਂ ਵਿਚਾਰੇ ਨੂੰ। ਹਾਂ, ਸਾਰਾ ਕੁਝ ਤੋੜ ਕੇ ਲਗਿਆ। 250 250 55 60 65 70 75 80 85 300 10 15 320 25 325। ਆਖਰਾ ਬਾਈ ਪੁੱਛ ਲਾ ਜਾਏਗਾ ਸਿੰਘ ਬਾਈ। 325 ਉਧਰ ਕਿ ਤੇਰੇ 325, 30 ਰੁਪਏ, 30 ਰੁਪਏ, 330 ਬੋਲਾਂਗੇ ਨਾ।
ਫਰੀਦਕੋਟ ਜਾਊਗਾ ਕੁਛ?
ਆ ਖੜਾ ਹੀ ਮਾਲਕ, ਪੁੱਛੋ।
ਜਾਏਗਾ ਬਾਈ? ਦਾਣਾ ਮੰਡੀ ਤੋਂ ਬਾਈ 1 ਕਿਲੋਮੀਟਰ ਫਾਟਕ ਪਾਰ।
330 ਰੁਪਏ ਬੋਲਾਂਗੇ ਨਾ। 40, 340, 340 ਬੋਲਦਾ ਕੋਈ? 340 ਰੁਪਏ ਬਾਈ, ਕਿੱਥੇ ਜਾਣੀ ਹੈ?
ਲਓ ਜੀ, 340 ਰੁਪਏ ਤੂੜੀ ਦਾ ਭਾਅ ਲੱਗਿਆ, ਬਾਹਰਲੀ ਤੂੜੀ ਸੀਗੀ। ਤੇ ਆਪਾਂ ਅਗਲੀ ਟਰਾਲੀ ਤੇ ਚੱਲਦੇ ਹਾਂ ਤੇ ਤੁਹਾਨੂੰ ਰੇਟ ਚੈੱਕ ਕਰਾਉਣੇ ਆ ਤੂੜੀ ਦਾ। ਵੀਡੀਓ ਨਾਲ ਜੁੜੇ ਰਹੋ।
ਰੁਪਏ 75 80 80 85 90 95
ਬੁਰਜ ਜਾਊਗਾ ਬਾਈ? ਬੁਰਜ, ਬੁਰਜ ਹਰੀਕੇ ਜਾਊ? ਦੇਖੀ ਬਾਈ, ਬੁਰਜ ਹਰੀਕੇ ਜਾਊਗਾ ਬਾਈ?
295।
ਬੁਰਜ ਹਰੀਕੇ ਜਾਉਣਾ ਕਿੱਥੇ ਆ?
ਉਹ ਖੜਾ ਵੀ ਮਾਲਕ, ਪੁੱਛ ਲਓ। 305 ਬੋਲਾਂਗੇ ਨਾ।
ਫਰੀਦਕੋਟ ਜਾਊਗਾ।
305 ਰੁਪਏ ਬਾਈ ਇੱਥੇ ਲਾ ਦੇ।
305 ਲੱਗੀ, ਅੰਦਰਲੀ ਤੂੜੀ ਸੀ, ਚੈੱਕ ਕਰ ਸਕਦੇ ਹੋ। 305 ਰੁਪਏ ਵਿਕੀ ਆ। ਤੇ ਆਪਾਂ ਅਗਲੀ ਟਰਾਲੀ ਤੇ ਚੱਲਦੇ ਹਾਂ ਤੇ ਉਹਦਾ ਰੇਟ ਚੈੱਕ ਕਰਾਉਣੇ ਆ। ਅਗਲੀ ਤੂੜੀ ਆ, ਚੈੱਕ ਕਰ ਸਕਦੇ ਹੋ।
ਬਾਈ, ਜਿਹਨੇ ਬਾਹਰ ਲੈਣੀ ਮਾਲਕ ਨੂੰ ਪੁੱਛ ਲਿਆ ਕਰੋ।
ਪਾਣੀ ਤਾਂ ਨਹੀਂ ਨਿਕਲਦੇ ਵਿੱਚੋਂ।
ਆ ਤੇਰੇ ਸਾਹਮਣੇ ਆ ਬਾਈ।
ਆ ਕਿੰਨੀ ਕੁ ਨਿਕਲੂ ਬਾਈ?
ਓਏ ਇੱਕ ਸਾਰ ਹੋਊਗੀ।
ਆ ਇੱਕ ਸਾਰ
ਪੰਡ ਖੋਲ ਕੇ ਵਾਲਾ ਜਿਹੜੀ ਤੈਨੂੰ ਜੀ ਕਰਦਾ ਮੈਂ
ਉੱਥੇ ਪਤਾ ਲੱਗਣਾ ਜਦੋਂ ਡਾਲਾ ਖੋਲਿਆ।
ਸਾਰੇ ਨੂੰ ਦੱਸੀ ਜਾਣਾ।
ਦੇਖ ਕੇ ਬੋਲੀ ਲਓ ਬਾਈ ਯਾਰ। ਬੋਲਦਾ ਕੋਈ? 5 ਰੁਪਏ, 205, 10, 15, 250, 55, 60, 65, 265 ਰੁਪਏ।
ਫਰੀਦਕੋਟ ਜਾਊਗਾ ਪੁੱਛ।
265 ਰੁਪਏ ਨਹੀਂ ਜਾਂਦਾ ਬਾਈ।
ਬਾਹਰ ਦੀ ਹੈ, ਬਾਹਰ ਦੀ ਹੈ।
70 ਕਰ ਦੇ। 70, 75, 80, 85, 90, 95, 300, 5, 10, 15, 20, 25, 30, 35, 40, 45, 345 ਬੋਲਾਂਗੇ ਨਾ। 345 ਰੁਪਏ ਬਾਈ। ਕਿੱਥੇ ਬਾਈ?
ਇੱਧਰਲੀ ਤੂੜੀ ਸੀਗੀ, ਚੈੱਕ ਕਰ ਸਕਦੇ ਹੋ, 345 ਰੁਪਏ ਵਿਕੀ ਆ ਇਹ। ਹੁਣ ਤੱਕ ਦਾ ਸਿਰਾ ਹੀ ਆ ਇਹ 345। ਤੇ ਆਪਾਂ ਤੁਹਾਨੂੰ ਅਗਲੀ ਟਰਾਲੀ ਤੇ ਲੈ ਕੇ ਚੱਲਦੇ ਆਂ ਤੇ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ।
ਬੋਲ ਬਾਈ, ਜਾਊਗਾ ਕਹਿੰਦਾ।
ਲਾਓ ਬੋਲੋ।
ਬੋਲੋ 300 ਰੁਪਿਆ, 10, 20, 30, 40, 350, 60, 65, 70, 75, 80, 380 ਬੋਲਾਂਗੇ ਨਾ।
85।
85, 90, 390 ਬੋਲਦਾ ਕੋਈ?
400 ਕਰ ਦੋ।
ਹੈ?
400।
410 ਬੋਲਣਾ ਬਾਈ ਕਿ ਨਾ? 410 ਰੁਪਏ ਬਾਈ।
ਤੂੜੀ ਸੀਗੀ ਇਹ, ਅੰਦਰਲੀ ਤੂੜੀ ਸੀਗੀ, 410 ਰੁਪਏ ਤੱਕ ਲੱਗ ਚੁੱਕਾ। ਰੇਟ ਵੱਧਦਾ ਪਿਆ ਹੁਣ ਤੂੜੀ ਦੇ ਰੇਟ ਦਾ। ਤੇ ਆਪਾਂ ਅਗਲੀ ਟਰਾਲੀ ਤੇ ਚੱਲਦੇ ਆ, ਤੁਹਾਨੂੰ ਰੇਟ ਚੈੱਕ ਕਰਾਉਣੇ ਆ।
10 11 ਹੋਊਗੀ। ਇਹ 300 ਰੁਪਿਆ ਯਾਰ, 300, 300, 300। ਆ ਸੰਧਮਾ ਟੱਪ ਕੇ।
ਅੰਦਰਲੀ ਤੂੜੀ ਹੈ ਜੀ।
305, 10, 15, 20, 25, 30, 35, 40, 45, 350, 55, 60, 65, 365 ਰੁਪਏ, 70, 75, 375, 80, 85, 385 ਬੋਲਾਂਗੇ ਨਾ। 90 ਹੈਂ ਦੋ ਬੋਲੀਆਂ ਇੱਧਰ ਵੀ 90, ਉੱਧਰ ਵੀ 90 ਆ।
ਆ ਯਾਰ ਦੇਖ।
95, 395 ਬੋਲਾਂਗੇ ਨਾ। 400, 400 ਰੁਪਏ ਬਾਈ ਜੀ। ਕਿੱਥੇ ਲਾਉਣੀ ਬਾਈ?
ਇਹ ਤੂੜੀ ਸੀਗੀ, ਇਹਦਾ ਭਾਅ ਲੱਗਿਆ 400 ਰੁਪਏ। ਆਪਾਂ ਅੱਗੇ ਵੇਖਦੇ ਹਾਂ, ਅਗਲੀਆਂ ਟਰਾਲੀਆਂ ਦਾ ਰੇਟ ਚੈੱਕ ਕਰਦੇ ਹਾਂ ਤੂੜੀ ਦਾ। ਆ ਜਾਓ।
ਬਾਲੀ ਨਾ ਹੋਵੇ ਬਾਈ।
ਆਪਦਾ ਬੰਦਾ ਕੋਈ ਨਹੀਂ ਚੱਲੂ।
300 ਰੁਪਿਆ, 300,
ਦੇ ਵਿੱਚ ਹੀ ਸਾਰੀ।
300, 5, 10, 15, 350, 54, 60, 65, 400, 400 ਬੋਲਾਂਗੇ ਨਾ।
350। 60 ਕਾ। 400 ਕਾ।
400 ਰੁਪਏ।
ਇਹ ਸੀਗੀ ਅੰਦਰਲੀ ਤੂੜੀ ਸੀਗੀ, 400 ਰੁਪਏ ਦਾ ਰੇਟ ਲੱਗਿਆ। ਤੇ ਆਪਾਂ ਅਗਲੀ ਟਰਾਲੀ ਤੇ ਚੱਲਦੇ ਆਂ ਤੇ ਉਹਦਾ ਰੇਟ ਚੈੱਕ ਕਰਾਉਣੇ ਆ ਤੂੜੀ ਦਾ। ਆਜੋ। ਅੰਦਰਲੀ ਤੂੜੀ ਆਈ ਅੰਦਰਲੀ।
350, 350
ਖੁੱਲੀ ਆ, ਖੁੱਲੀ ਆ।
ਖੁੱਲੀ ਆ। 350, 55, 60, 65, 70,
ਚਲੋ ਮਾੜਾ ਯਾਰ ਬੋਲੀ ਤਾਂ ਸੁਣ ਲਓ।
370 ਬੋਲਾਂਗੇ ਨਾ। 75, 80, 85, 400, 400 ਬੋਲਾਂ ਬਾਈ ਕਿ ਨਾ?
ਉਹਨਾਂ ਨੂੰ ਬਾਦਸ਼ਾਹ ਜਾ ਵੜੂਗਾ ਬਾਈ ਵੀ।
10 ਰੁਪਏ, 400 ਦਾ ਬੋਲਦਾ ਕੋਈ? 410 ਰੁਪਏ ਫਰੀਦਕੋਟ ਬਾਈ, 500 ਰੁਪਏ।
ਅੰਦਰਲੀ ਤੂੜੀ ਸੀਗੀ, 410 ਰੁਪਏ ਲੱਗੀ ਆ। ਤੇ ਆਪਾਂ ਹੁਣ ਅਗਲੀ ਟਰਾਲੀ ਤੇ ਚੱਲਦੇ ਆਂ ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣਾ ਤੂੜੀ ਦਾ। ਵੀਡੀਓ ਨਾਲ ਜੁੜੇ ਰਹੋ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ। ਤੇ ਨਗ ਇੱਕ ਹੋਰ ਆ ਚੁੱਕਿਆ ਟਰਾਲੀ ਦੇ ਮਗਰਲੇ ਪਾਸੇ, ਤੇ ਆਪਾਂ ਤੁਹਾਨੂੰ ਉਹਦਾ ਵੀ ਰੇਟ ਚੈੱਕ ਕਰਾਉਣੇ ਆ।
300 ਰੁਪਿਆ, 300 ਰੁਪਿਆ,
ਬਾਬਾ ਰੋਡੇ ਸ਼ਾਹ ਜਾਏਗਾ ਬਈ ਫਰੀਦਕੋਟ ਰੋਡ ਤੇ?
ਉੱਥੇ ਹੀ ਆ ਕਿ ਬਾਹਰ ਖੇਤਾਂ ਖੂਤਾਂ ਆਏ ਆ ਜਾਂ ਇੱਕ
300 ਰੁਪਿਆ,
ਹੈ ਉਹ ਵਾਹਵਾ ਖੇਤਾਂ ਆਏ ਆ ਜਾਂ ਜਾ ਕੇ ਆ ਯਾਰ
3 ਕਿਲੋਮੀਟਰ ਸਾਈਡ ਤੇ।
ਰਾਜੇ ਦੀ ਕੋਠੀ ਕੋਲੇ, ਰਾਜੇ ਦੀ ਕੋਠੀ ਹੈ ਜਿਹੜੀ ਉਹਦੇ ਕੋਲ।
ਹੈ। ਉਹ ਕਿੰਨਾ ਕਿਰਾਇਆ ਜੀ ਉੱਥੋਂ ਦਾ?
300 ਰੁਪਿਆ,
ਘੱਟ ਆ ਜੀ, ਉੱਥੇ ਨਹੀਂ ਆਇਆ ਬਹੁਤ ਖੇਤਾਂ ਆਏ ਜਗ੍ਹਾ ਯਾਰ।
300 ਰੁਪਿਆ ਬੋਲਾਂਗੇ ਨਾ। 10 ਰੁਪਏ, 15, 20, 350 ਬੋਲਾਂਗੇ ਨਾ।
15 ਕਰ, 350 ਕਰ।
350 ਬਾਈ ਜੀ।
ਲਓ ਜੀ, ਇਹ ਬਾਹਰ ਦੀ ਤੂੜੀ ਸੀਗੀ, ਬਾਹਰਲੀ ਤੂੜੀ ਦਾ ਰੇਟ ਲੱਗਿਆ 350 ਰੁਪਏ। ਤੇ ਆਪਾਂ ਹੁਣ ਅਗਲੀ ਟਰਾਲੀ ਤੇ ਚੱਲਦੇ ਹਾਂ, ਤੁਹਾਨੂੰ ਰੇਟ ਚੈੱਕ ਕਰਾਉਣੇ ਆ।
ਨਹੀਂ ਬਾਈ, ਤੂੜੀ ਵਧੀਆ ਹੋਊਗੀ। ਬਾਹਰ ਤੇ ਪੁੱਛਿਆ ਨਹੀਂ, ਬਾਹਰ ਦੀ ਰੋਜ਼ ਹੀ ਆਉਂਦੀ ਹੈ। 30 ਰੁਪਏ, 35, 40, 45, 350, 350 ਬੋਲਾਂਗੇ ਨਾ। 350 ਬਾਈ ਲਿਖੀ ਬਾਈ ਓਏ।
ਲਓ ਜੀ, ਆਹ ਵੀ ਟਰਾਲੀ 350 ਤੱਕ ਪਹੁੰਚੀ ਆ, 350 ਦਾ ਰੇਟ ਲੱਗ ਚੁੱਕਿਆ। ਦੋ ਟਰਾਲੀਆਂ ਦਾ ਰੇਟ 350 ਤੱਕ ਲੱਗ ਚੁੱਕਿਆ। ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਉਹਦਾ ਰੇਟ ਚੈੱਕ ਕਰਾਉਣੇ ਆ ਤੁਹਾਨੂੰ।
300 ਰੁਪਿਆ, 5, 10, 15, 20, 25, 30, 35, 40, 45, 350, 350 ਬੋਲਾਂਗੇ ਨਾ।
55 ਕਰ।
54, 60, 65, 365 ਬੋਲਾਂਗੇ ਨਾ ਬਈ, ਲੈ ਆਏਗਾ ਕਿੱਥੇ ਆ? ਸੰਧਮਾ ਟੱਪ ਕੇ, ਟੱਪ ਕੇ
ਸੰਧਵਾਂ ਟੱਪ ਕੇ, ਸੰਧਵਾਂ ਤੋਂ ਅੱਗੇ ਲੰਘ ਕੇ ਬਾਬਾ ਰੋਡੇ ਸ਼ਾਹ ਦੀ ਜਗ੍ਹਾ ਜਿੱਥੇ ਰੋਡ,
ਜਿੱਥੇ ਜਗ੍ਹਾ ਬਣੀ ਬਾਬੇ ਦੀ। 300 ਰੁਪਏ ਕਿਰਾਇਆ, 300 ਕਿਰਾਇਆ ਮਿਲ ਜੂ, ਖਾਲੀ ਤੁਲੀ ਤੇਰੀ। ਬੋਲਾਂਗੇ ਨਹੀਂ? ਲਾ ਦੇਵਾਂਗੇ। ਹਾਂ ਵੀ 65, 70, 370 ਬੋਲਾਂਗੇ ਨਾ?
ਫਰੀਦਕੋਟ ਜਾਊਗਾ ਕੁਛ।
370 ਰੁਪਏ ਬਾਈ, ਤੁਸੀਂ ਪੁੱਛ ਲਿਆ ਕਰੋ।
ਲਓ ਜੀ, ਆ ਅੰਦਰਲੀ ਤੂੜੀ ਆ ਤੇ ਇਹਦਾ ਭਾਅ ਲੱਗਿਆ 370 ਰੁਪਏ। ਤੇ ਆਪਾਂ ਅਗਲੀ ਟਰਾਲੀ ਤੇ ਚੱਲਦੇ ਆ ਤੇ ਤੁਹਾਨੂੰ ਅਗਲੀ ਟਰਾਲੀ ਦਾ ਵੀ ਰੇਟ ਚੈੱਕ ਕਰਾਉਣੇ ਆ। ਤੁਸੀਂ ਤੂੜੀ ਦੀ ਬੋਲੀ ਦਾ ਰੌਣਕ ਮੇਲਾ ਚੈੱਕ ਕਰ ਸਕਦੇ ਹੋ, ਪੂਰਾ ਰੌਣਕ ਮੇਲਾ, ਕੱਲ੍ਹ ਨਾਲੋਂ ਜ਼ਿਆਦਾ ਨਾਗਾ ਅੱਜ, ਚੈੱਕ ਕਰ ਸਕਦੇ ਹੋ। ਇਹਦੀ ਬੋਲੀ ਰਹਿ ਚੁੱਕੀ ਹੈ ਤੇ ਤੋਂ ਅੱਗੇ ਇੱਕ ਹੋਰ ਟਰਾਲੀ ਆ ਚੁੱਕੀ ਆ, ਉਹਦੀ ਵੀ ਬੋਲੀ ਰਹਿ ਚੁੱਕੀ ਆ। ਦੋ ਟਰਾਲੀਆਂ ਦੀ ਬੋਲੀ ਰਹਿ ਚੁੱਕੀ ਆ ਤੇ ਤੁਹਾਨੂੰ ਇਹਨਾਂ ਦੋਵਾਂ ਦਾ ਰੇਟ ਚੈੱਕ ਕਰਾਉਣੇ ਆ।
ਜੀ ਬਾਈ ਬੋਲੋ। 200 ਰੁਪਿਆ, 200 ਰੁਪਿਆ, 200, 200, 200, 5, 10, 15, 20, 25, 30, 35, 40, 45, 250, 55, 255 ਬੋਲਾਂ ਬਾਈ ਜੀ ਨੇ। 255 ਰੁਪਏ ਬਾਈ।
ਇਹ ਬਾਹਰ ਦੀ ਤੂੜੀ ਸੀਗੀ, 255 ਰੁਪਏ ਤੱਕ ਲੱਗੀ ਆ। ਤੇ ਆਪਾਂ ਅਗਲੀ ਟਰਾਲੀ ਤੇ ਚੱਲਦੇ ਆ ਤੇ ਉਹਦਾ ਰੇਟ ਚੈੱਕ ਕਰਾਉਣਾ ਤੂੜੀ ਦਾ।
300 ਕਿਹਦੀ ਹੈ ਟਰਾਲੀ? 300 ਰੁਪਿਆ।
ਮਾੜੀ ਮੋਟੀ ਵਿੱਚ ਆ ਸਕਦੀ ਆ, ਪਰ ਤੂੜੀ ਆਈ ਆ। ਆ ਮਾੜੀ ਮੋਟੀ
ਬਾਹਰ ਦੀ ਆ, ਬਾਹਰ ਦੀ ਆ।
ਇਹ ਤੂੜੀ ਅੰਦਰਲੀ ਆ।
ਅੱਛਾ ਅੱਛਾ, ਕੰਧ ਕੁੰਧ ਨਾਲੋਂ ਆ ਗਈ ਹੋਣੀ, ਕੰਧ ਕੁੰਧ ਨਾਲੋਂ।
ਤੇਰੀ
ਆ ਕੰਧ ਨਾਲੋਂ ਆ ਸਕਦੀ।
ਹਾਂ ਬੋਲੋ ਬਾਈ।
ਚਲ ਰੱਖਤਾ 300 ਵਾ, ਠੀਕ।
300, 300, 5, 10, 15, 20, 25, 30, 35, 40, 340 ਬੋਲਾਂਗੇ।
ਬੋਲਦੀ ਫੜਾ।
45,
45, 350, 55, 60, 65, 70, 370 ਬੋਲਾਂਗੇ।
55,
370 ਰੁਪਏ ਬਾਈ ਜੀ।
ਇਹ ਟਰਾਲੀ ਲੱਗੀ ਆ 370 ਰੁਪਏ, ਅੰਦਰਲੀ ਤੂੜੀ ਸੀਗੀ। ਤੇ ਤੁਸੀਂ ਰੋਜ਼ਾਨਾ ਰੇਟ ਚੈੱਕ ਕਰਨ ਲਈ ਤੂੜੀ ਦਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ ਕੱਲ ਬੋਲੀ ਤੇ। ਤੇ ਬਾਸਮਤੀ ਦੀ ਬੋਲੀ ਲੱਗਦੀ ਹੈ 11 ਵਜੇ ਤੇ ਆਪਾਂ 11 ਵਜੇ ਮਿਲਦੇ ਹਾਂ ਬਾਸਮਤੀ ਦੀ ਬੋਲੀ ਤੇ।